Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ। ਦੇਸ਼ ਦੀ ਸਿਆਸਤ ਨੇ ਇਸ ਵਾਰ ਬਿਲਕੁਲ ਹੀ ਅਲੱਗ ਰੰਗ ਫੜਿਆ। ਦੇਸ਼ ਪੱਧਰ ਦੀ ਗੱਲ ਕਰੀਏ ਜਾਂ ਪੰਜਾਬ ਪੱਧਰ ਦੀ ਗੱਲ ਕਰੀਏ, ਮੁਕਾਬਲਾ ਦੋਵੇਂ ਪਾਸੇ ਫਸਵਾਂ ਸੀ। ਹਰ ਪਾਰਟੀ ਨੇ ਆਪਣਾ ਪੂਰਾ ਜ਼ੋਰ ਲਾਇਆ, ਪਰ ਜੋ ਨਤੀਜੇ ਨਿਕਲ ਕੇ ਸਾਹਮਣੇ ਆਏ ਉਹ ਸਾਰੀਆਂ ਪਾਰਟੀਆਂ ਦੇ ਦਾਅਵਿਆਂ ਤੋਂ ਇੱਕਦਮ ਉਲਟੇ ਆਏ। ਸ਼ੁਰੂਆਤ ਕਰਦੇ ਹਾਂ ਪੰਜਾਬ ਲੋਕ ਸਭਾ ਇਲੈਕਸ਼ਨ ਤੋਂ। ਇਸੇ ਤਰ੍ਹਾਂ ਪੰਜਾਬ ਲੋਕ ਸਭਾ ਇਲੈਕਸ਼ਨ ਨੂੰ ਜਿੱਤਣ ਦਾ ਦਾਅਵਾ ਤਾਂ ਹਰੇਕ ਪਾਰਟੀ ਨੇ ਕੀਤਾ, ਪਰ ਨਾਰਾ ਕੇਵਲ ਪੰਜਾਬ ਵਿੱਚ ਪਹਿਲਾਂ ਤੋਂ ਹੀ ਕਾਬਜ਼ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਤਾ ਸੀ ਤੇਰਾਂ ਜ਼ੀਰੋ ਦਾ, ਕਿ ਇਸ ਵਾਰੀ ਪ੍ਰਾਪਤ ਕਰਕੇ ਵਿਖਾਵਾਂਗੇ। ਪਰ ਗੁਰਮੀਤ ਸਿੰਘ ਖੁੱਡੀਆਂ, ਜੋ ਕਿ ਕੈਬਨਿਟ ਮਿਨਿਸਟਰ ਵੀ ਨੇ, ਉਹ ਵੀ ਬਠਿੰਡੇ ਤੋਂ ਸੀਟ ਕੱਢ ਕੇ ਨਹੀਂ ਲਿਆ ਸਕੇ, ਤਕਰੀਬਨ ਪੰਜਾਹ ਹਜ਼ਾਰ ਵੋਟਾਂ ਦੇ ਮਾਰਜਨ ਦੇ ਨਾਲ ਹਾਰ ਗਏ। ਇਸੇ ਤਰ੍ਹਾਂ ਹੋਰ ਮੰਤਰੀ ਚਾਹੇ ਡਾਕਟਰ ਬਲਬੀਰ ਸਿੰਘ ਹੋਣ, ਉਹ ਵੀ ਕੁਝ ਕੁ ਹਜ਼ਾਰ ਵੋਟਾਂ ਦੇ ਮਾਰਜਨ ਦੇ ਨਾਲ ਪਟਿਆਲਾ ਤੋਂ ਡਾਕਟਰ ਗਾਂਧੀ ਤੋਂ ਹਾਰ ਗਏ ਤੇ ਸੀਟ ਨਹੀਂ ਕੱਢ ਕੇ ਲਿਆ ਸਕੇ। ਇਸੇ ਤਰ੍ਹਾਂ ਮੰਤਰੀ ਲਾਲਜੀਤ ਭੁੱਲਰ ਵੀ ਕੁਝ ਨਹੀਂ ਕਰ ਪਾਏ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਕੁਲਦੀਪ ਧਾਲੀਵਾਲ ਵੀ ਅੰਮ੍ਰਿਤਸਰ ਵਾਲੀ ਸੀਟ ਨਹੀਂ ਬਚਾ ਸਕੇ। ਇਹ ਗੱਲ ਤਾਂ ਸਾਫ਼ ਹੀ ਹੈ ਕਿ ਸੂਬੇ ਵਿੱਚ ਕਾਂਗਰਸ ਨੇ ਲੋਕ ਸਭਾ ਇਲੈਕਸ਼ਨ ਵਿੱਚ ਹੁੰਝਾ ਫਿਰ ਜਿੱਤ ਹਾਸਲ ਕੀਤੀ ਹੈ ਤੇ ਸਭ ਤੋਂ ਵੱਡਾ ਹੁੰਝਾ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਫੇਰਿਆ। ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮਾਰਜਨ ਜੇਕਰ ਕਿਸੇ ਨੇ ਪ੍ਰਾਪਤ ਕੀਤਾ ਤਾਂ ਉਹ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਨੇ ਕੀਤਾ। ਸ਼੍ਰੋਮਣੀ ਅਕਾਲੀ ਦਲ ਕੇਵਲ ਬਠਿੰਡੇ ਦੀ ਇੱਕ ਸੀਟ ਹੀ ਕੱਢ ਕੇ ਲਿਆ ਸਕੀ, ਪਰ ਬਾਕੀ ਹਰ ਸੀਟ ਤੇ ਸ਼੍ਰੋਮਣੀ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ। ਭਾਜਪਾ ਨੇ ਸੂਬੇ ਵਿੱਚ ਵੋਟ ਪ੍ਰਤੀਸ਼ਤਤਾ ਵਿੱਚ ਵਾਧਾ ਕਮਾਇਆ, ਹਾਲਾਂਕਿ ਸੀਟ ਭਾਵੇਂ ਇੱਕ ਵੀ ਨਹੀਂ ਕੱਢ ਪਾਏ, ਪਰ ਜਿੱਥੇ ਦੋ ਹਜ਼ਾਰ ਬਾਈ ਵਿੱਚ ਕੇਵਲ ਸੱਤ ਪ੍ਰਤੀਸ਼ਤ ਵੋਟਾਂ ਭਾਜਪਾ ਨੇ ਹਾਸਲ ਕੀਤੀਆਂ, ਉੱਥੇ ਇਸ ਵਾਰੀ ਤਕਰੀਬਨ ਸਤਾਰਾਂ ਅਠਾਰਾਂ ਪਰਸੈਂਟ ਵੋਟ ਭਾਜਪਾ ਨੇ ਪ੍ਰਾਪਤ ਕਰ ਲਈ। ਤਾਂ ਪੰਜਾਬ ਵਿੱਚ ਬਣੀ ਇਸ ਸਥਿਤੀ ਤੇ ਸੂਬਾ ਸਰਕਾਰ ਚੰਗੀ ਪੜਚੋਲ ਕਰਨ ਵਾਲੀ ਹੈ ਕਿ ਦੋ ਸਾਲਾਂ ਵਿੱਚ ਕਿੱਥੇ ਗਲਤੀ ਹੋਈ, ਕਿੱਥੇ ਕਮੀ ਰਹਿ ਗਈ, ਕਿ ਲੋਕ ਸਭਾ ਸੀਟਾਂ ਹਾਸਲ ਕਰਨ ਵਿੱਚ ਨਾਕਾਮੀ ਦੇ ਪਿੱਛੇ ਕਿਹੜੇ-ਕਿਹੜੇ ਕਾਰਨ ਰਹੇ। ਇਸੇ ਤਰ੍ਹਾਂ ਦੀ ਪੜਚੋਲ ਪੰਜਾਬ ਭਾਜਪਾ ਵੀ ਕਰੇਗੀ ਕਿ ਆਖਰ ਕਿੰਨਾਂ ਗੱਲਾਂ ਕਰਕੇ ਪੰਜਾਬ ਦੇ ਸ਼ਹਿਰਾਂ ਵਿੱਚ ਤਾਂ ਥੋੜ੍ਹਾ ਬਹੁਤਾ ਸਾਥ ਉਹਨਾਂ ਨੂੰ ਮਿਲ ਗਿਆ, ਪਰ ਪਿੰਡਾਂ ਵਿੱਚ ਉਹਨਾਂ ਦਾ ਰੁਝਾਨ ਉਹ ਨਹੀਂ ਬਣਾ ਪਾਏ। ਸਵੈ ਪੜਚੋਲ ਸ਼੍ਰੋਮਣੀ ਅਕਾਲੀ ਦਲ ਵੀ ਕਰੇਗਾ ਕਿ ਸਾਰੇ ਸੂਬੇ ਵਿੱਚ ਹੀ ਜ਼ਮਾਨਤਾਂ ਜ਼ਬਤ ਹੋ ਗਈਆਂ ਨੇ, ਤਾਂ ਇੱਥੇ ਕਿਹੜੇ-ਕਿਹੜੇ ਸਿਧਾਂਤ ਜਾਂ ਕਿਹੜੇ-ਕਿਹੜੇ ਵਿਅਕਤੀ ਵਿਸ਼ੇਸ਼ ਨੇ ਜੋ ਪਾਰਟੀ ਦੇ ਢਾਂਚੇ ਨੂੰ ਮੁੜ ਤੋਂ ਖੜ੍ਹਾ ਕਰਨ ਲਈ ਬਦਲੇ ਜਾਣਗੇ। ਤੇ ਵੱਡੀ ਪੜਚੋਲ ਬਹੁਜਨ ਸਮਾਜ ਪਾਰਟੀ ਨੂੰ ਕਰਨ ਦੀ ਲੋੜ ਹੈ, ਜੋ ਕਿ ਪੰਜਾਬ ਦਾ ਕੀ ਭਾਰਤ ਵਿੱਚ ਵੀ ਮੇਰੇ ਖਿਆਲ ਦੇ ਨਾਲ ਕੋਈ ਵੀ ਸੀਟ ਹਾਸਲ ਨਹੀਂ ਕਰ ਸਕੀ। ਇੱਥੋਂ ਤੱਕ ਕਿ ਅਨੰਦਪੁਰ ਸਾਹਿਬ, ਜਿੱਥੇ ਉਮੀਦ ਕੀਤੀ ਜਾ ਸਕਦੀ ਸੀ ਕਿ ਪਾਰਟੀ ਦੇ ਪੰਜਾਬ ਪ੍ਰਧਾਨ ਜਸਵੀਰ ਸਿੰਘ ਗੜ੍ਹੀ ਸੀਟ ਕੱਢ ਲੈਣਗੇ, ਉੱਥੇ ਬਸਪਾ ਕੋਈ ਕਮਾਲ ਨਹੀਂ ਦਿਖਾ ਸਕੀ। ਤੇ ਇਹ ਤਾਂ ਸੀ ਪੰਜਾਬ ਦੀ ਗੱਲ। ਅਜਿਹਾ ਹੀ ਸਵੈ ਪੜਚੋਲ ਹਾਲੇ ਦਿੱਲੀ ਵਿੱਚ ਹੋਣਾ ਬਾਕੀ ਹੈ। ਅੱਜ ਸ਼ਾਮ ਇੰਡੀਆ ਗਠਬੰਧਨ, ਜਿਸ ਵਿੱਚ ਆਮ ਆਦਮੀ ਪਾਰਟੀ, ਕਾਂਗਰਸ, ਸਮਾਜਵਾਦੀ ਪਾਰਟੀ ਤੇ ਹੋਰ ਸਾਥੀ ਪਾਰਟੀਆਂ ਸ਼ਾਮਲ ਨੇ, ਇੱਕ ਮੀਟਿੰਗ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਦੇ ਘਰ ਕਰਨ ਵਾਲੀਆਂ ਨੇ, ਜਿੱਥੇ ਉਹ ਉਹ ਵੀ ਸਵੈ ਪੜਚੋਲ ਕਰਨਗੇ ਕਿ ਜ਼ੋਰ ਤਾਂ ਬਹੁਤ ਲਾਇਆ, ਵਾਅਦੇ ਵੀ ਕੀਤੇ, ਪਿਆਰ ਦੀ ਦੁਕਾਨ ਵੀ ਚਲਾਈ, ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਸਫ਼ਰ ਵੀ ਕਰ ਲਿਆ, ਪਰ ਬਹੁਮਤ ਵਿੱਚ ਨਹੀਂ ਆ ਸਕੇ। ਇੱਥੋਂ ਤੱਕ ਕਿ ਸੌ ਦਾ ਅੰਕੜਾ ਵੀ ਇਹ ਗਠਬੰਧਨ ਪਾਰ ਨਹੀਂ ਕਰ ਸਕਿਆ। ਦੂਜੇ ਪਾਸੇ ਭਾਰਤ ਵਿੱਚ ਤੀਜੀ ਵਾਰੀ ਐਨਡੀਏ ਦੀ ਸਰਕਾਰ ਬਣਨ ਜਾ ਰਹੀ ਹੈ। ਇਸ ਦਾ ਐਲਾਨ ਤਾਂ ਬੀਤੀ ਸ਼ਾਮ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਰ ਦਿੱਤਾ। ਇਸ ਮੌਕੇ ਉਹਨਾਂ ਦੇ ਨਾਲ ਭਾਜਪਾ ਦੇ ਕੌਮੀ ਪ੍ਰਧਾਨ ਜੇਪੀ ਨੱਡਾ, ਰੱਖਿਆ ਮੰਤਰੀ ਰਾਜਨਾਥ ਸਿੰਘ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਮੌਜੂਦ ਰਹੇ। ਪ੍ਰਧਾਨ ਮੰਤਰੀ ਨੇ ਕੱਲ ਲੰਬਾ ਚੌੜਾ ਸੰਬੋਧਨ ਭਾਜਪਾ ਵਰਕਰਾਂ ਨੂੰ ਦਿੱਤਾ। ਇਸੇ ਦੇ ਨਾਲ ਹੀ ਸਥਿਤੀ ਨੂੰ ਭਾਂਪਦੇ ਹੋਏ ਉਹਨਾਂ ਨੇ ਐਨਡੀਏ ਦਾ ਸ਼ੁਕਰੀਆ ਵੀ ਕੀਤਾ। ਉਹਨਾਂ ਨੇ ਸਾਰੇ ਸਾਥੀ ਦਲਾਂ ਦੀ ਮੀਟਿੰਗ ਬੁੱਧਵਾਰ ਨੂੰ ਬੁਲਾਈ ਹੈ, ਯਾਨੀ ਕਿ ਅੱਜ। ਇੱਥੋਂ ਤੱਕ ਕਿ ਉਹਨਾਂ ਨੇ ਬਿਹਾਰ ਦੇ ਸੀਐਮ ਨਿਤੀਸ਼ ਕੁਮਾਰ ਤੇ ਟੀਡੀਪੀ ਨੇਤਾ ਚੰਦਰਬਾਬੂ ਨਾਇਡੂ ਨੂੰ ਫੋਨ ਕਰਕੇ ਬੈਠਕ ਲਈ ਬੁਲਾਇਆ ਹੈ। ਭਾਜਪਾ ਨੂੰ ਕੁੱਲ ਸੀਟਾਂ ਮਿਲੀਆਂ ਨੇ ਦੋ ਸੌ ਚਾਲੀ, ਟੀਡੀਪੀ ਨੂੰ ਸੋਲਾਂ ਤੇ ਜੇਡੀਯੂ ਨੂੰ ਬਾਰਾਂ। ਹਾਲਾਂਕਿ ਦੇਸ਼ ਵਿੱਚ ਸਰਕਾਰ ਬਣਾਉਣ ਲਈ ਕਿਸੇ ਵੀ ਪਾਰਟੀ ਨੂੰ ਘੱਟ ਤੋਂ ਘੱਟ ਦੋ ਸੌ ਬਹੱਤਰ ਸੀਟਾਂ, ਯਾਨੀ ਕਿ ਪੰਜ ਸੌ ਬਿਆਲੀ ਸੀਟਾਂ ਚੋਂ ਪੰਜਾਹ ਫੀਸਦ ਵੋਟਾਂ ਸੀਟਾਂ ਹਾਸਲ ਕਰਨਾ ਜ਼ਰੂਰੀ ਹੈ। ਭਾਜਪਾ ਦੋ ਹਜ਼ਾਰ ਬਹੱਤਰ ਤੱਕ ਨਹੀਂ ਪਹੁੰਚ ਸਕੀ, ਪਰ ਜੇਡੀਯੂ, ਟੀਡੀ ਟੀਡੀਪੀ ਤੇ ਹੋਰ ਬਾਕੀ ਦਲਾਂ ਤੋਂ ਸਾਥ ਲੈ ਕੇ ਸਰਕਾਰ ਬਣਾਈ ਜਾ ਸਕਦੀ ਹੈ। ਦੂਜੇ ਪਾਸੇ ਚਰਚਾਵਾਂ ਦਾ ਬਾਜ਼ਾਰ ਇਸ ਗੱਲ ਨੂੰ ਲੈ ਕੇ ਗਰਮ ਹੋ ਰਿਹਾ ਹੈ ਕਿ ਨਿਤੀਸ਼ ਕੁਮਾਰ ਨਾਲ ਕਾਂਗਰਸ ਵੀ ਸੰਪਰਕ ਕਰ ਰਹੀ ਹੈ। ਐਸਾ ਹੀ ਸੰਪਰਕ ਚੰਦਰਬਾਬੂ ਨਾਇਡੂ ਦੇ ਨਾਲ ਵੀ ਕੀਤਾ ਜਾ ਰਿਹਾ ਤੇ ਬੀਤੀ ਸ਼ਾਮ ਰਾਹੁਲ ਗਾਂਧੀ ਹੋਰੀ ਵੀ ਇਹ ਕਹਿ ਕੇ ਗਏ ਨੇ ਕਿ ਬਹੁਮਤ ਬਣਾਉਣ ਦੀ ਕੋਸ਼ਿਸ਼ ਹੋਵੇਗੀ। ਐਸੀ ਹੀ ਗੱਲ ਅੱਜ ਤੇਜਸਵੀ ਯਾਦਵ ਨੇ ਵੀ ਕਹੀ ਹੈ ਕਿ ਬਹੁਮਤ ਦੀ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਦੂਜੇ ਪਾਸੇ ਜਿਹੜੇ ਹਵਾਈ ਜਹਾਜ਼ ਵਿੱਚ ਨਿਤੀਸ਼ ਕੁਮਾਰ ਐਨਡੀਏ ਦੀ ਮੀਟਿੰਗ ਕਰਨ ਦਿੱਲੀ ਜਾ ਰਹੇ ਨੇ, ਉਸੇ ਜਹਾਜ਼ ਵਿੱਚ ਪਿਛਲੀ ਸੀਟ ਤੇ ਤੇਜਸਵੀ ਯਾਦਵ ਹੋਰੀ ਵੀ ਦਿੱਲੀ ਇੰਡੀਆ ਗਠਬੰਧਨ ਦੀ ਮੀਟਿੰਗ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਸੀ। ਜੇ ਹੁਣੇ-ਹੁਣੇ ਦੀਆਂ ਤਾਜ਼ਾ ਖਬਰਾਂ ਤੇ ਧਿਆਨ ਮਾਰੀਏ ਤਾਂ ਚੰਦਰਬਾਬੂ ਨਾਇਡੂ ਨੇ ਤਾਂ ਹੈਦਰਾਬਾਦ ਤੋਂ ਰਵਾਨਾ ਹੋਣ ਤੱਕ ਇਹ ਗੱਲ ਕਹਿ ਦਿੱਤੀ ਕਿ ਉਹ ਤੀਸਰੀ ਵਾਰ ਕਿੰਗ ਮੇਕਰ ਦੀ ਭੂਮਿਕਾ ਨਿਭਾਉਣਗੇ ਤੇ ਐਨਡੀਏ ਵਿੱਚ ਆਪਣਾ ਯੋਗਦਾਨ ਕਾਇਮ ਰੱਖਣਗੇ। ਦੂਜੇ ਪਾਸੇ ਨਿਤੀਸ਼ ਹੋਰੀ ਜੋ ਕਿ ਪਟਨਾ ਤੋਂ ਦਿੱਲੀ ਲਈ ਰਵਾਨਾ ਹੋਏ ਨੇ, ਉਹ ਕਿੱਧਰ ਨੂੰ ਜਾਂਦੇ ਨੇ ਉਹਨਾਂ ਬਾਰੇ ਹਲੇ ਕੋਈ ਜਾਣਕਾਰੀ ਨਹੀਂ ਮਿਲੀ। ਤੇਜਸਵੀ ਯਾਦਵ ਦੇ ਬਿਆਨ ਤੁਹਾਨੂੰ ਸੁਣਾ ਦਿੰਨੇ ਆ। ਤੇਜਸਵੀ ਯਾਦਵ ਨੇ ਕੀ ਕਿਹਾ Media ਨੂੰ, ਪੂਰਾ ਬਿਆਨ ਤਿੰਨ ਮਿੰਟ ਦਾ ਏ, ਠਰਮੇ ਦੇ ਨਾਲ ਸੁਣਨਾ ਹੈ, ਉਸ ਤੋਂ ਬਾਅਦ ਬਾਕੀ ਗੱਲਾਂ।
आया है, इंडिया गठबंधन के पक्ष में आया है। आप जान रहे हैं इस बार लगभग जो है हम लोगों ने सीटों में भी बढ़ोतरी की है और एक करोड़ से भी ज्यादा राष्ट्रीय जनता दल को वोट मिला है। सबसे ज्यादा वोट जो है राष्ट्रीय जनता दल को मिला है। वोटिंग परसेंटेज भी काफी अच्छा रहा है। बहुत जगहों पर जो है बहुत कम मार्जिन से हम लोग हारते थे। पहले देखा जाता था दो लाख, चार लाख, पांच लाख से लोग हारते थे। इस बार जो है कहीं भी नहीं देखा गया। तीन चार सीटें ऐसी हैं जहां हम बीस हजार के अंतर से ही हारे हैं। तो हम लोगों का जो प्रदर्शन रहा है बहुत ही बढ़िया रहा है। और आप जान रहे हैं बिहार से ही चुनाव उठा और जिस हिसाब से हम लोगों ने चुनाव मुद्दों पर लड़ने का काम किया है वो आप सब लोग देख सकते हैं। अब तो अयोध्या में राम जी का आशीर्वाद तो इंडिया गठबंधन को हम लोगों को मिला। तो कहीं भी जो है आप देखिएगा, एक चीज तो साफ हो गया कि जो मोदी जी की बात करते थे कि मोदी फैक्टर, मोदी फैक्टर, वो खत्म हो गया। भाजपा जो है मेजोरिटी से दूर चली गई है।
जो सहयोगी हैं अब उन पर डिपेंडेंट है और हम लोग तो खुशी है इस बात की कि भाई चलो हम लोग जो संविधान लोकतंत्र रोकने बस बचाने का जो प्रयास था उसमें हम लोग जो है काफी हद तक कामयाब हुए। अब हमारी यही उम्मीद है कि जो भी नई सरकार बने, खास तौर पे बिहार को विशेष राज्य का दर्जा दिलाए और जो हम लोगों ने पचहत्तर परसेंट जो आरक्षण जो बढ़ाया है उसको शेड्यूल नाइन में जो है वो किया जाए।
आप चाहते हैं कि सरकार इंडिया बनाए, मतलब बनाना चाहिए, प्रयास करना चाहिए।
ये देखिए, हमारी सरकार प्रयासरत तो हम लोग रहेंगे, उसमें उसमें इसमें उसमें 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 देखिए प्रयासरत लोगों को रहना चाहिए, क्यों नहीं रहना चाहिए?
आपने कहा भी आपने कहा भी था कि चार जून के बाद नीतीश जी बड़ा फैसला ले सकते हैं।
तो आप
क्या लगता है तेजस्वी जी फैसला लेने का समय आ गया है?
आप सबसे महत्वपूर्ण बात है कि भाई विशेष बिहार को विशेष राज्य का दर्जा मिलना चाहिए किसी भी कीमत पे, और जो आरक्षण की सीमा जो पचहत्तर परसेंट है उसको शेड्यूल लाइन में डालना है। अगर होता है कुछ ऐसा, अगर हम लोगों के पास आएगा तो हम लोग जरूर करेंगे।
Nitish Kumar ji को क्या कहेंगे, बहुत अहम है और चाचा के साथ ही जा रहे हैं, चाचा के साथ ही फ्लाइट में जा रहे हैं, कुछ बातें हैं मन में जो नीतीश से कहना चाहेंगे आप?
तेजस्वी जी, आप आप एक साथ एक फ्लाइट में जा रहे हैं आप लोग, एक साथ एक फ्लाइट में जा रहे हैं, एक फ्लाइट में आप लोग जा रहे हैं।
नहीं नहीं, हमें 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 अच्छा, हमको जानकारी नहीं है।
हाँ?
नहीं, लेकिन आप क्या कहना चाहेंगे नीतीश जी से, क्या कहना चाहेंगे?
ਤਾਂ ਕੁੱਲ ਮਿਲਾ ਕੇ ਅੱਜ ਮੀਟਿੰਗ ਐਨਡੀਏ ਦੀ ਵੀ ਹੈ ਤੇ ਇੰਡੀਆ ਗਠਬੰਧਨ ਦੀ ਵੀ ਹੈ। ਉਂਝ ਤਾਂ ਇੰਡੀਆ ਗਠਬੰਧਨ ਦਾ ਬਹੁਮਤ ਬਣਨਾ ਔਖਾ ਹੀ ਲੱਗਦਾ ਹੈ, ਕਿਉਂਕਿ ਸੀਟਾਂ ਤਾਂ ਆਪਾਂ ਸੌ ਤੋਂ ਵੀ ਜ਼ਿਆਦਾ ਨਹੀਂ ਲਿਆ ਸਕੇ। ਫਿਰ ਵੀ ਕਿਉਂਕਿ ਸਿਆਸਤ ਹੈ ਤੇ ਕਿਸੇ ਵੀ ਵੇਲੇ ਬਦਲੀ ਜਾ ਸਕਦੀ ਹੈ, ਤਾਂ ਮੀਟਿੰਗ ਤੋਂ ਬਾਅਦ ਆਖਰੀ ਸਿੱਟਾ ਕੀ ਨਿਕਲੇਗਾ ਇਹ ਤਾਂ ਸ਼ਾਮ ਨੂੰ ਹੀ ਪਤਾ ਚੱਲੇਗਾ। ਔਰ ਇਹ ਵੀ ਵੇਖਣ ਵਾਲਾ ਹੋਵੇਗਾ ਕਿ ਇੰਡੀਆ ਗਠਬੰਧਨ ਦੀ ਮੀਟਿੰਗ ਦੇ ਵਿੱਚ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹ ਹੁਣ ਆਪਣਾ ਕੀ ਯੋਗਦਾਨ ਪਾਉਂਦੇ ਨੇ, ਕੀ ਸਲਾਹ ਦਿੰਦੇ ਨੇ ਤੇ ਪੰਜਾਬ ਦੇ ਵਿੱਚ ਹੋਏ ਫੇਲੀਅਰ ਨੂੰ ਉਹ ਕਿਸ ਪ੍ਰਕਾਰ ਵੇਖਦੇ ਨੇ ਕਿ ਆਖਰ ਨਾਕਾਮੀ ਕਿੱਥੇ ਰਹਿ ਗਈ। ਤਾਂ ਇਹ ਤਾਂ ਸੀ ਭਾਰਤ ਦੀ ਗੱਲ ਤੇ ਪੰਜਾਬ ਦੀ ਗੱਲ। ਬਾਕੀ ਤੁਹਾਡੀ ਕੋਈ ਆਪਣੀ ਰਾਏ ਹੈ ਬਣਨ ਵਾਲੀ ਸਰਕਾਰ ਨੂੰ ਲੈ ਕੇ ਜਾਂ ਕਿਹਦੀ ਸਰਕਾਰ ਬਣੇ, ਇਸ ਸੰਬੰਧੀ ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜਲਦ ਹੋਵੇਗੀ ਮੁਲਾਕਾਤ ਤਾਜ਼ੀਆਂ ਖਬਰਾਂ ਦੇ ਨਾਲ। ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Public Guardian News. ਸਤਿ ਸ਼੍ਰੀ ਅਕਾਲ।